Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਔਰ ਅੱਜ ਦੀਆਂ ਜਿਹੜੀਆਂ ਖਬਰਾਂ ਸੁਣ ਰਹੇ ਹਾਂ ਅਸੀਂ ਕਿ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ, ਲੇਕਿਨ ਚੰਡੀਗੜ੍ਹ ਤੇ ਪੰਜਾਬ ਦੀ ਰਾਜਧਾਨੀ ਹੈ ਹੀ ਨਹੀਂ। ਕਾਗਜ਼ਾਂ ਪੱਤਰਾਂ ਤੇ ਰੈਕੋਰਡ ਸ਼ੋਅ ਕਰ ਰਹੇ ਨੇ ਟਹਿਣਾ ਜੀ ਕਿ ਇਹ ਜਿਹੜਾ ਇੰਨੇ ਲੋਕਾਂ ਨੇ ਡਾਂਗਾਂ ਖਾਧੀਆਂ, ਮੁਜ਼ਾਹਰੇ ਹੋਏ ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਬਣਾਉਣ ਲਈ, ਚੰਡੀਗੜ੍ਹ ਪੰਜਾਬ ਦਾ ਨਾ ਬਣ ਸਕਿਆ ਤੇ ਅੱਜ ਵੀ ਨਹੀਂ ਹੈ। ਇਸ ਦੇ ਬਾਰੇ 'ਚ ਹੋਰ ਕੀ ਡਿਵੈਲਪਮੈਂਟ ਹੋਈ ਹੈ ਨਵੀਂ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਸਾਰੇ ਹੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਗੱਲ ਅਸਲ ਦੇ ਵਿੱਚ ਇਹ ਵੀ ਕੱਲ ਵੀ ਆਪਾਂ red FM ਦੇ ਪਰਿਵਾਰਕ ਜੀਆਂ ਨਾਲ ਖਬਰ ਸਾਂਝੀ ਕੀਤੀ ਸੀ ਵੀ ਪ੍ਰੋਫੈਸਰ ਜਗਮੋਹਨ ਸਿੰਘ ਰਾਜੂ ਨੇ, ਜਿਨ੍ਹਾਂ ਦੇ ਵੱਲੋਂ RTI ਦੇ ਰਾਹੀਂ ਜਾਣਕਾਰੀ ਮੰਗੀ ਗਈ ਸੀ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ, ਜੇਕਰ ਹੈ ਤਾਂ ਨੋਟੀਫਿਕੇਸ਼ਨ, ਕੋਈ ਕਾਗਜ਼ ਪੱਤਰ, ਕੋਈ ਦਸਤਾਵੇਜ਼, ਕੋਈ ਫਾਈਲ, ਕੋਈ ਲਿਖਤ ਪੜਤ, ਕੋਈ ਨਾ ਕੋਈ ਚੀਜ਼ ਜ਼ਰੂਰ ਮੁਹੱਈਆ ਕਰਵਾਈ ਜਾਵੇ। ਤੇ ਉਹਨਾਂ ਦੇ ਵੱਲੋਂ ਕੀਤੇ ਗਏ ਦਾਅਵੇ ਦੇ ਮੁਤਾਬਕ ਸੂਬੇ ਦੀ ਸਰਕਾਰ ਨੇ ਉੱਤਰ ਦੇ ਵਿੱਚ ਇਹ ਗੱਲ ਕਹੀ ਹੈ, ਸੰਬੰਧਿਤ ਮਹਿਕਮੇ ਨੇ, ਕਿ ਸਾਡੇ ਕੋਲੇ ਨੋਟੀਫਿਕੇਸ਼ਨ, ਕਾਗਜ਼ ਪੱਤਰ, ਕੋਈ ਵੀ ਲਿਖਤ ਪੜਤ ਕੋਈ ਵੀ ਨਹੀਂ ਆ। ਮਤਲਬ ਇਹ ਹੈ ਕਿ ਚੰਡੀਗੜ੍ਹ ਦੇ ਬਾਰੇ ਫਿਰ ਕੋਈ ਜਾਣਕਾਰੀ ਕਿਵੇਂ ਮਿਲੂਗੀ ਵੀ ਭਾਈ ਇਹ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਦੂਜੀ ਗੱਲ ਇਹ ਵੀ ਕੱਲ ਆਪਾਂ ਸਾਂਝੀ ਕੀਤੀ ਸੀ ਖਬਰ ਕਿ ਭਾਈ 10 ਏਕੜ ਜ਼ਮੀਨ ਚੰਡੀਗੜ੍ਹ ਦੇ ਵਿੱਚ ਦੇ ਦਿੱਤੀ ਗਈ ਆ, ਅਲਾਟ ਕਰ ਦਿੱਤੀ ਗਈ ਆ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਪੰਜਾਬ ਦੇ ਲਈ ਵੱਖਰੀ ਜਿਹੜੀ ਹੈਗੀ ਹਰਿਆਣੇ ਦੇ ਲਈ ਵੱਖਰੀ ਵਿਧਾਨ ਸਭਾ, ਨਵੀਂ ਵਿਧਾਨ ਸਭਾ ਦੇ ਲਈ, ਤੇ ਪਤਾ ਲੱਗਾ ਜੀ 10 ਏਕੜ ਜ਼ਮੀਨ ਅਲਾਟ ਕਰ ਦਿੱਤੀ ਗਈ ਆ। ਸੋ ਅੱਜ ਕਾਂਗਰਸ ਨੇ, ਅਕਾਲੀ ਦਲ ਨੇ ਤੇ ਬਾਕੀ ਸਿਆਸੀ ਪਾਰਟੀਆਂ ਨੇ ਬੀਜੇਪੀ ਨੂੰ ਘੇਰਾ ਪਾਇਆ। ਉਹਨਾਂ ਨੇ ਗੱਲ ਕਹੀ ਹੈ ਕਿ ਕੇਂਦਰ ਦੇ ਵੱਲੋਂ ਪੰਜਾਬ ਦਾ ਹੱਕ ਕਮਜ਼ੋਰ ਕਰਨ ਦੇ ਲਈ ਇਹ ਸ਼ਰਾਰਤਾਂ ਕੀਤੀਆਂ ਜਾ ਰਹੀਆਂ। ਉਧਰ ਅੱਜ ਸੁਨੀਲ ਜਾਖੜ ਨੇ ਵੀ ਕਮਾਲ ਦੀ ਗੱਲ ਕਹੀ ਹੈ। ਉਹ ਕਹਿੰਦੇ ਮੇਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਆ ਕਿ ਇਸ ਫੈਸਲੇ ਦੇ ਉੱਤੇ ਮੁੜ ਕੇ ਵਿਚਾਰ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਪੰਜਾਬੀਆਂ ਦੇ ਨਾਲ ਬਣ ਰਹੀ ਨੇੜਤਾ ਦੇ ਵਿੱਚ ਇੱਕ ਵਾਰ ਫੇਰ ਵਿਘਨ ਪੈਂਦਾ। ਸੋ ਸ਼੍ਰੋਮਣੀ ਕਮੇਟੀ, ਬੀਜੇਪੀ ਤੋਂ ਛੱਡ ਸਾਰੀਆਂ ਸਿਆਸੀ ਪਾਰਟੀਆਂ ਇਸ ਵੇਲੇ ਕੇਂਦਰ ਦੇ ਉੱਤੇ ਸਵਾਲ ਖੜੇ ਕਰ ਰਹੀਆਂ ਵੀ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਤੁਹਾਨੂੰ ਇਹੋ ਜਿਹੇ ਫੈਸਲੇ ਕਰਨੇ ਪੈ ਰਹੇ ਆ ਜੀ।
ਜਾਖੜ ਸਾਹਿਬ ਨੇ ਹੋਰ ਇੱਕ ਅਸਤੀਫੇ ਦੇ ਬਾਰੇ ਵੀ ਚੁੱਪ ਤੋੜੀ ਹੈ, ਉਹ ਕੀ ਕਿਹਾ?
ਆਪਾਂ ਪਿਛਲੇ ਦਿਨੀ ਖਬਰ ਸਾਂਝੀ ਕੀਤੀ ਸੀ ਵੀ ਜਾਖੜ ਸਾਹਿਬ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਬੀਜੇਪੀ ਦੀ ਪ੍ਰਧਾਨਗੀ ਤੋਂ, ਤੇ ਇਹ ਗੱਲ ਸੱਚ ਹੈ, ਕਿਉਂਕਿ ਹੁਣ ਤੱਕ ਇਹ ਖਬਰਾਂ ਆਉਂਦੀਆਂ ਸੀ, ਬੀਜੇਪੀ ਦੇ ਕਈ ਨੇਤਾਵਾਂ ਨੇ ਕਹਿਤਾ ਨਹੀਂ ਜੀ ਅਸਤੀਫੇ ਵਾਲੀ ਗੱਲ ਅਫਵਾਹ ਹੈ, ਅਸਤੀਫੇ ਵਾਲੀ ਗੱਲ ਸੱਚ ਨਹੀਂ ਹੈ। ਪਰ ਆਪਾਂ ਉਸ ਦਿਨ ਵੀ ਗੱਲ ਕਹੀ ਸੀ, ਲਗਾਤਾਰ ਇਹ ਗੱਲ ਕਹੀ ਵੀ ਜਿਹਨੇ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ ਉਹ ਤਾਂ ਕਹਿੰਦਾ ਨਹੀਂ ਕੁਛ, ਨਾ ਉਹ ਇਹ ਗੱਲ ਕਹਿ ਰਿਹਾ ਜੀ ਕਿ ਮੈਂ ਅਸਤੀਫਾ ਦਿੱਤਾ, ਨਾ ਇਹ ਗੱਲ ਕਹਿ ਰਿਹਾ ਮੈਂ ਨਹੀਂ ਅਸਤੀਫਾ ਦਿੱਤਾ, ਤੇ ਤੂੰ ਕੌਣ ਮੈਂ ਖਾਮਖਾ ਉੱਤਰ ਦੇ ਰਹੇ ਹੋਰ। ਪਰ ਅੱਜ ਜਾਖੜ ਸਾਹਿਬ ਦੇ ਵੱਲੋਂ ਉੱਤਰ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਇੱਕ ਵੀ ਸੀਟ ਨਹੀਂ ਜਿੱਤ ਸਕੀ, ਯਾਨੀ ਕਿ ਬੀਜੇਪੀ। ਹਾਂ, ਸਾਡੀ ਵੋਟ ਪਰਸੈਂਟੇਜ ਆ ਜਿਹੜੀ ਪਹਿਲਾਂ 6% ਸੀ, ਹੁਣ ਇਹ 18% ਹੋ ਗਈ।
ਇਹਦਾ ਮਤਲਬ ਇਹ ਵੀ ਅਸੀਂ ਇਨਕਰੀਜ਼ ਹੋਏ ਆ, ਅਸੀਂ ਵਾਧਾ ਕੀਤਾ, ਪਰ ਇਹਦਾ ਮਤਲਬ ਇਹ ਆ ਵੀ ਭਾਈ ਸਾਡੀਆਂ ਵੋਟਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ, ਪਰਸੈਂਟੇਜ ਵਧੀ ਹੈ, ਪਰ ਸਾਨੂੰ ਸੀਟ ਤਾਂ ਕੋਈ ਨਹੀਂ ਮਿਲੀ। ਤੇ ਮੈਂ ਬੀਜੇਪੀ ਦਾ ਪੰਜਾਬ ਦਾ ਪ੍ਰਧਾਨ, ਤੇ ਪ੍ਰਧਾਨ ਹੋਣ ਨਾਤੇ ਮੈਂ ਇਹਦੀ ਨੈਤਿਕ ਜ਼ਿੰਮੇਵਾਰੀ ਲੈਣਾ, ਹਾਰ ਦੀ ਜ਼ਿੰਮੇਵਾਰੀ ਮੈਂ ਲੈਣਾ। ਇਸ ਕਰਕੇ ਭਾਈ ਮੈਂ ਅਸਤੀਫਾ ਦਿੱਤਾ ਹੋਇਆ। ਮੈਂ ਅਸਤੀਫਾ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਜੇਪੀ ਨੱਡਾ ਉਹਨਾਂ ਨੂੰ ਦਿੱਤਾ ਹੋਇਆ। ਉਹ ਜਦੋਂ ਵੀ ਚਾਹਣ, ਜਿਹੜੇ ਵੀ ਵੇਲੇ ਚਾਹਣ, ਮੇਰਾ ਅਸਤੀਫਾ ਮਨਜ਼ੂਰ ਕਰ ਸਕਦੇ ਆ। ਉਹਨਾਂ ਨੇ ਕਿਹਾ ਜੀ ਗੱਲ ਸੱਚੀ ਆ ਕਿ ਮੈਂ ਅਸਤੀਫਾ ਦਿੱਤਾ ਹੋਇਆ ਜੀ।
ਅੱਛਾ, ਚੋਣ ਕਮਿਸ਼ਨ ਨੇ ਡਿੰਪੀ ਢਿੱਲੋਂ ਨੂੰ ਕਾਹਦਾ ਨੋਟਿਸ ਦਿੱਤਾ?
ਦੇਖੋ, ਪਹਿਲਾਂ ਆਪਾਂ ਖਬਰ ਸਾਂਝੀ ਕੀਤੀ ਸੀ ਜੀ ਪਰਸੋਂ ਕਿ ਚੋਣ ਕਮਿਸ਼ਨ ਦੇ ਵੱਲੋਂ ਮਨਪ੍ਰੀਤ ਬਾਦਲ ਤੇ ਰਾਜਾ ਵੜਿੰਗ ਨੂੰ ਨੋਟਿਸ ਜਾਰੀ ਕੀਤਾ ਗਿਆ। ਵੱਖੋ ਵੱਖਰੇ ਕਾਰਨ ਸੀਗੇ। ਅੱਜ ਉਹਨਾਂ ਦੋਹਾਂ ਜਣਿਆਂ ਨੇ 24 ਘੰਟੇ ਦੇ ਵਿੱਚ ਵਿੱਚ ਕਿਹਾ ਸੀ ਨਾ ਕਿ ਉੱਤਰ ਦਿੱਤਾ ਜਾਵੇ ਜਿਹੜੇ ਤੁਹਾਡੇ ਤੇ ਦੋਸ਼ ਲੱਗੇ ਆ। ਸੋ ਉਹਨਾਂ ਦੋਹਾਂ ਜਣਿਆਂ ਨੇ ਆਪਣਾ ਉੱਤਰ ਲਿਖ ਕੇ ਭੇਜ ਦਿੱਤਾ। ਅਗਲੀ ਗੱਲ ਇਹ ਜੀ ਕਿ ਅੱਜ ਚੋਣ ਕਮਿਸ਼ਨ ਦੇ ਵੱਲੋਂ ਡਿੰਪੀ ਢਿੱਲੋਂ ਨੂੰ ਨੋਟਿਸ ਜਾਰੀ ਕੀਤਾ ਗਿਆ। ਕਾਂਗਰਸ ਨੇ ਦੋਸ਼ ਲਾਇਆ ਵੀ ਡਿੰਪੀ ਢਿੱਲੋਂ ਦੇ ਪੋਸਟਰਾਂ ਦੇ ਉੱਤੇ ਜਿਹੜੇ ਗਿੱਦੜਬਾਹਾ ਦੀਆਂ ਕੰਧਾਂ ਦੇ ਉੱਤੇ ਲੱਗੇ ਆ, ਇਹਦੇ ਵਿੱਚ ਇੱਕ ਪਾਸੇ ਮਨਪ੍ਰੀਤ ਬਾਦਲ ਨਾਲ ਰਾਜਾ ਵੜਿੰਗ ਦੀ ਫੋਟੋ ਲਾ ਕੇ ਉੱਤੇ ਕਾਟਾ ਮਾਰਿਆ ਹੋਇਆ, ਉੱਤੇ ਕ੍ਰਾਸ ਕੀਤਾ ਹੋਇਆ, ਉੱਤੇ ਯਾਨੀ ਕਿ ਆਪਾਂ ਕਹਿੰਦੇ ਵੀ ਭਾਈ ਇਹ ਰਿਜੈਕਟ ਆ ਸਾਡੇ ਵੱਲੋਂ, ਕਾਲੇ ਰੰਗ ਦਾ ਕਾਟਾ ਮਾਰਿਆ ਹੋਇਆ ਉੱਤੇ ਪੋਸਟਰਾਂ ਦੇ। ਉਹਨਾਂ ਨੇ ਕਿਹਾ ਜੀ ਕਿ ਇਹ ਗਲਤ ਕੰਮ ਕੀਤਾ ਗਿਆ। ਸੋ ਚੋਣ ਕਮਿਸ਼ਨ ਦੇ ਵੱਲੋਂ ਡਿੰਪੀ ਢਿੱਲੋਂ ਨੂੰ ਇਹ ਗੱਲ ਕਹੀ ਗਈ ਹੈ ਕਿ ਇਹ ਸਾਰੇ ਪੋਸਟਰ ਲਾਹੇ ਜਾਣ, ਜਲਦ ਤੋਂ ਜਲਦ ਲਾਹੇ ਜਾਣ ਤੇ 24 ਘੰਟੇ ਦੇ ਵਿੱਚ ਵਿੱਚ ਇਸ ਸਵਾਲ ਦਾ ਉੱਤਰ ਦਿੱਤਾ ਜਾਵੇ ਵੀ ਇਹ ਕੁਝ ਕਿਉਂ ਕੀਤਾ ਗਿਆ ਜੀ।
ਕੱਲ੍ਹ ਤੁਸੀਂ ਦੱਸਿਆ ਸੀ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਪੈਰ ਤੇ ਠੋਕਰ ਲੱਗ ਗਈ ਆ, ਅੱਜ ਉਹ ਪੀਜੀਆਈ 'ਚ ਦਾਖਲ ਨੇ?
ਹਾਂ ਬਿਲਕੁਲ ਜੀ, ਪੀਜੀਆਈ ਦੇ ਵਿੱਚ ਦਾਖਲ ਹੋਏ ਨੇ। ਉਹਨਾਂ ਦੇ ਪੈਰ ਤੇ ਅਸਲ ਦੇ ਵਿੱਚ ਨਾ ਸੱਟ ਕਾਫੀ ਜ਼ਿਆਦਾ ਸੀ। ਇਹਦਾ ਮਤਲਬ ਇਹ ਆ ਜਦੋਂ ਹੁਣ ਪੀਜੀਆਈ 'ਚ ਦਾਖਲ ਨੇ ਤੇ ਡਾਕਟਰਾਂ ਨੇ ਆਪਰੇਸ਼ਨ ਕੀਤਾ, ਇਹਦਾ ਮਤਲਬ ਸੱਟ ਛੋਟੀ ਨਹੀਂ ਸੀ। ਕੱਲ੍ਹ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਉਹਨਾਂ ਨੂੰ ਵੀਲ ਚੇਅਰ ਤੇ ਦੇਖਿਆ ਗਿਆ, ਉਹ ਅਕਾਲ ਤਖਤ ਸਾਹਿਬ ਸਕੱਤਰਤ ਗਏ ਆ। ਉਹਨਾਂ ਨੇ ਬੇਨਤੀ ਪੱਤਰ ਦਿੱਤਾ ਜੀ ਕਿ ਭਾਈ ਮੈਨੂੰ ਜਿਹੜੀ ਵੀ ਤਨਖਾਹ ਲਾਉਣੀ ਆ ਜਲਦ ਤੋਂ ਜਲਦ ਲਾਈ ਜਾਵੇ, ਜਥੇਦਾਰ ਸਾਹਿਬਾਨ ਦੇ ਵੱਲੋਂ 2.5 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਮੈਨੂੰ ਤਨਖਾਹੀਆ ਕਰਾਰ ਦਿੱਤੇ ਹੋਏ। ਕੱਲ੍ਹ ਆਪਾਂ ਗੱਲ ਕਹੀ ਸੀ ਵੀ ਉਹ ਵੀਲ ਚੇਅਰ ਤੇ ਆਏ ਆ, ਉਹਨਾਂ ਦੇ ਪੈਰ ਦੇ ਉੱਤੇ ਫ੍ਰੈਕਚਰ ਹੋ ਗਿਆ। ਨਵੀਂ ਜਾਣਕਾਰੀ ਆਈ ਆ ਕਿ ਉਹ ਪੀਜੀਆਈ ਦੇ ਵਿੱਚ ਦਾਖਲ ਹੋਏ ਆ, ਅੱਜ ਡਾਕਟਰਾਂ ਦੇ ਵੱਲੋਂ ਉਹਨਾਂ ਦੇ ਪੈਰ ਦਾ ਆਪਰੇਸ਼ਨ ਕਰ ਦਿੱਤਾ ਗਿਆ ਤੇ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ ਪੈਰ ਦੇ ਵਿੱਚ ਰਾਡ ਵੀ ਪਾਈ ਗਈ ਆ। ਇਹਦਾ ਮਤਲਬ ਇਹ ਆ ਵੀ ਸੱਟ ਗੰਭੀਰ ਸੀ, ਫ੍ਰੈਕਚਰ ਵੱਡਾ ਸੀ ਤੇ ਇਹਦਾ ਮਤਲਬ ਇਹ ਵੀ ਆ ਕਿ ਹੁਣ 2-3 ਦਿਨ ਘੱਟੋ ਘੱਟ ਉਹ ਪੀਜੀਆਈ ਦੇ ਵਿੱਚ ਰਹਿਣਗੇ ਜੀ।
ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਫੇਰ ਤੋਂ ਗੋਲਡੀ ਬਾਰੇ ਕੁਝ ਕਹਿ ਰਹੇ ਨੇ। ਦਲਬੀਰ ਸਿੰਘ ਗੋਲਡੀ ਨੂੰ ਕੀ ਕਿਹਾ ਉਹਨਾਂ ਨੇ ਅੱਜ, ਉਹਨਾਂ ਦੇ ਪਿੱਛੇ ਕਿਉਂ ਪੈ ਗਏ ਨੇ?
ਦੇਖੋ ਗੱਲ ਇਹ ਜੀ ਕਿ ਗੋਲਡੀ ਸਮੇਤ ਬਹੁਤ ਸਾਰੇ ਨੇਤਾ ਐਸੇ ਆ ਜਿਹੜੇ ਕਿ ਸਮੇਂ ਦੇ ਮੁਤਾਬਕ ਕਦੇ ਕਿੱਧਰ ਤੇ ਕਦੇ ਕਿੱਧਰ ਹੋ ਜਾਂਦੇ ਆ। ਹਾਲਾਂਕਿ ਮੈਂ ਨਿੱਜੀ ਤੌਰ ਤੇ ਮੰਨਦਾ ਵੀ ਗੋਲਡੀ ਕਈ ਕਾਂਗਰਸੀ ਨੇਤਾਵਾਂ ਨਾਲੋਂ ਊਰਜਾਵਾਨ ਆ ਤੇ ਚੰਗਾ ਆਪਣੇ ਖੇਤਰ ਦੇ ਵਿੱਚ ਵਿਚਰਨ ਵਾਲਾ ਇੱਕ ਨੌਜਵਾਨ ਚੰਗਾ ਊਰਜਾਵਾਨ ਆ।
ਪਰ ਉਹ ਕਾਹਲੀ ਕਰ ਗਿਆ ਅਸਲ ਦੇ ਵਿੱਚ। ਉਹ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦੀ ਵੀ ਕਾਹਲੀ ਕਰ ਗਿਆ ਤੇ ਵਾਪਸ ਕਾਂਗਰਸ ਦੇ ਵਿੱਚ ਜਾਣ ਦੀ ਵੀ ਕਾਹਲੀ ਕਰ ਰਿਹਾ। ਉਹਨੂੰ ਥੋੜ੍ਹਾ ਜਿਹਾ ਸਹਿਜਤਾ ਤੋਂ ਕੰਮ ਲੈਣਾ ਚਾਹੀਦਾ। ਹੁਣ ਹੁਣੇ ਹੁਣੇ ਤਾਂ ਆਮ ਆਦਮੀ ਪਾਰਟੀ 'ਚ ਗਿਆ ਤੇ ਹੁਣੇ ਹੁਣੇ ਫੇਰ ਉਹਨੂੰ ਆਪਣੀ ਪੁਰਾਣੀ ਪਾਰਟੀ 'ਚ ਇੱਥੇ ਆਈ ਆ, ਜਿਹਦੇ ਕਰਕੇ ਸਵਾਲ ਦਰ ਸਵਾਲ ਪੈਦਾ ਹੋ ਰਹੇ ਆ। ਆਪਾਂ ਕੱਲ੍ਹ ਖਬਰ ਸਾਂਝੀ ਕੀਤੀ ਸੀ ਕਿ ਗੋਲਡੀ ਹੈ ਜਿਹੜਾ, ਗੋਲਡੀ ਖੰਗੂੜਾ, ਉਹਦੇ ਵੱਲੋਂ ਅੰਮ੍ਰਿਤਾ ਵੜਿੰਗ ਦੇ ਹੱਕ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ। ਫੋਟੋਆਂ ਵਾਇਰਲ ਹੋਈਆਂ ਰਾਜਾ ਵੜਿੰਗ ਦੇ ਨਾਲ। ਤੇ ਪ੍ਰਤਾਪ ਸਿੰਘ ਬਾਜਵਾ ਅੱਜ ਚੱਬੇਵਾਲ ਦੇ ਵਿੱਚ ਚੋਣ ਪ੍ਰਚਾਰ ਕਰਦੇ ਸੀ ਤੇ ਇਹਨਾਂ ਨੇ ਅਸਿੱਧੇ ਤਰੀਕੇ ਦੇ ਨਾਲ ਕਟਾਕਸ਼ ਕੀਤਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੇਖੋ, ਇੰਨੀ ਜਲਦੀ ਉਹਨੂੰ ਵਾਪਸ ਨਹੀਂ ਲਿਆ ਜਾਣਾ, ਉਹਦੇ ਬਿਨਾਂ ਵੀ ਸਾਡਾ ਸਰਦਾ। ਉਹ ਭਾਵੇਂ ਪ੍ਰਚਾਰ ਕਰਦਾ ਫਿਰਦਾ, ਪਰ ਉਹਦੇ ਬਿਨਾਂ ਵੀ ਸਰਦਾ। ਮਤਲਬ ਨਾਂ ਤਾਂ ਉਹਨਾਂ ਨੇ ਨਹੀਂ ਲਿਆ, ਪਰ ਉਹਨਾਂ ਨੇ ਵਿਚਲੀ ਗੱਲ ਜ਼ਰੂਰ ਕੱਢੀ ਆ। ਮੈਨੂੰ ਪਰ ਵੈਸੇ 100 ਦੇ ਵਿੱਚੋਂ 99% ਯਕੀਨ ਆ ਥਿੰਦ ਸਾਹਿਬ ਕਿ ਵਾਪਸ ਲੈ ਹੀ ਲਿਆ ਜਾਊਗਾ। ਉਹਦਾ ਕਾਰਨ ਹੈ ਵੀ ਸਿਆਸੀ ਪਾਰਟੀਆਂ ਸਾਰੀਆਂ ਹੀ ਇੱਕੋ ਜਿਹੀਆਂ, ਚਾਰ ਬੰਦੇ ਉਹਦੇ ਚੱਕੇ, ਪੰਜ ਉਹਦੇ ਚੱਕੇ, ਸੱਤ ਉਹਦੇ ਚੱਕੇ, ਤੇ ਫਿਰ ਤਾਂ ਪਾਰਟੀ ਦੇ ਬੰਦੇ ਪੂਰੇ ਹੁੰਦੇ ਆ ਜੀ।
ਟਹਿਣਾ ਜੀ, ਜੱਟ ਤੇ ਜ਼ਮੀਨ, ਬਟਵਾਰਾ ਤੇ ਹੋਰ ਕਿੰਨੀਆਂ ਫਿਲਮਾਂ ਬਣੀਆਂ, ਨਾਵਲਾਂ ਦੀਆਂ ਕਹਾਣੀਆਂ ਕਿ ਜ਼ਮੀਨ ਪਿੱਛੇ ਝਗੜਾ ਹੋ ਗਿਆ, ਸਕੇ ਭਰਾ ਨੇ ਸਕੇ ਭਰਾ ਨੂੰ ਵੱਢ ਦਿੱਤਾ। ਆਹ ਸੱਚੀ ਕਹਾਣੀ ਹੈ ਜਿਹੜੀ ਅੱਜ ਖਬਰ ਸੁਣ ਰਹੇ ਹਾਂ ਅਸੀਂ ਪੰਜਾਬ ਦੀ?
ਬਿਲਕੁਲ ਜੀ, ਬਿਲਕੁਲ, ਤੁਸੀਂ ਬਿਲਕੁਲ ਸੱਚੀ ਕਹਾਣੀ ਹੈ ਜੀ ਇਹ। ਇੱਥੇ ਭਰਾ ਨੇ ਭਰਾ ਨੂੰ ਮਾਰ ਦਿੱਤਾ ਗੋਲੀ ਮਾਰ ਕੇ, ਬੰਦੂਕ ਦੇ ਨਾਲ ਗੋਲੀ ਮਾਰੀ ਆ। ਇਹ ਦਿੜਬਾ ਤੋਂ ਖਬਰ ਆਈ ਹੈ। ਸਕੇ ਭਰਾ ਦਾ ਕਤਲ ਕੀਤਾ ਗਿਆ। ਹਰਜਿੰਦਰ ਸਿੰਘ ਦੀ ਉਮਰ 38 ਸਾਲ, ਉਹਨੇ ਆਪਦੇ ਸਕੇ ਭਰਾ 32 ਸਾਲ ਦੇ ਸੁਖਵਿੰਦਰ ਸਿੰਘ ਦੇ ਗੋਲੀਆਂ ਮਾਰ ਕੇ ਕਤਲ ਕੀਤਾ। ਜਿਹੜਾ ਮ੍ਰਿਤਕ ਆ, ਉਹ ਟਰੱਕ ਯੂਨੀਅਨ ਦਾ ਸਾਬਕਾ ਪ੍ਰਧਾਨ ਵੀ ਸੀਗਾ। ਉਸ ਤੋਂ ਬਾਅਦ ਗੋਲੀ ਮਾਰਨ ਵਾਲਾ ਭਰਾ ਜਿਹੜਾ, ਉਹ ਘਰ ਦੇ ਵਿੱਚੋਂ ਭੱਜ ਗਿਆ। ਤੇ ਰੌਲਾ ਕੀ ਆ? ਰੌਲਾ ਹੈਗਾ ਜੀ ਜ਼ਮੀਨ ਦਾ। ਜ਼ਮੀਨ ਦੇ ਕਰਕੇ ਵਿਵਾਦ ਚੱਲਦਾ ਸੀਗਾ ਜੀ।
ਅੱਛਾ, ਪੰਜਾਬ ਦੇ ਵਿੱਚ ਤੁਸੀਂ ਕੱਲ੍ਹ ਵੀ ਦੱਸਿਆ ਸੀ ਵੀ ਹਵਾ ਗੰਦੀ ਹੋ ਗਈ ਹੈ, ਇਹ ਸਿਰਫ ਧੂੰਆਂ ਪਰਾਲੀ ਦਾ ਜਾਂ ਕਿ ਧੁੰਦ ਆ ਇਹਦੇ ਵਿੱਚ?
ਨਹੀਂ ਜੀ, ਕੁਝ ਕੁ ਹੱਦ ਤੱਕ ਧੁੰਦ ਵੀ ਆ। ਇਹ ਕੱਲ੍ਹ ਤੋਂ ਧੁੰਦ ਪੈਣੀ ਸ਼ੁਰੂ ਹੋਈ ਆ। ਪਰ ਜੇ ਧੁੰਦ ਨੂੰ ਆਪਾਂ ਇੱਕ ਪਾਸੇ ਵੀ ਕਰ ਦਈਏ ਤਾਂ ਜਿਹੜੀ ਇਸ ਵੇਲੇ ਧੂੰਏਂ ਦੀ ਤੇ ਮਿੱਟੀ ਦੀ ਪਰਤ ਆ, ਇਹ ਪ੍ਰਦੂਸ਼ਣ ਵਾਲੀ ਪਰਤ ਆ, ਇਹ ਖਤਰਨਾਕ ਬਹੁਤ ਆ। ਜਿਹੜੀ ਵੈਸੇ ਧੁੰਦ ਆ, ਆਮ ਤੌਰ ਤੇ ਜਿਹੜੀ ਪੋਹ ਮਾਘ ਵਾਲੀ ਵੀ ਧੁੰਦ ਹੁੰਦੀ ਆ, ਉਹ ਜਿਵੇਂ ਜਿਵੇਂ ਸੂਰਜ ਚੜ੍ਹਦਾ ਉਵੇਂ ਉਵੇਂ ਮੌਸਮ ਨਿਖਰੀ ਜਾਂਦਾ। ਉਹ ਫਿਰ 5 ਕੁ ਵਜੇ ਸ਼ਾਮ ਨੂੰ ਫਿਰ ਪੈਣੀ ਸ਼ੁਰੂ ਹੋ ਜਾਂਦੀ ਹੈ। ਪਰ ਇਹ ਤਾਂ 24 ਘੰਟੇ ਹੀ ਆ ਨਾ, ਜਿਹੜੀ ਇਸ ਵੇਲੇ ਪਰਤ ਜਿਹੀ ਜੰਮੀ ਹੋਈ ਆ ਧੁਆਂਖੀ ਜਿਹੀ ਧੁੰਦ ਦੀ, ਇਹ ਤਾਂ 24 ਘੰਟੇ ਲਈ ਆ, ਪਰ ਵੈਸੇ ਵੀ ਧੁੰਦ ਪੈਣੀ ਸ਼ੁਰੂ ਹੋ ਗਈ ਆ। ਸੋ ਇਹ ਜਿਹੜਾ ਧੂੰਆਂ ਲੋਕਾਂ ਨੇ ਫੈਲਾਇਆ, ਇਹ ਜਿਹੜਾ ਪ੍ਰਦੂਸ਼ਣ ਫੈਲਾਇਆ ਲੋਕਾਂ ਨੇ, ਮੰਨ ਕੇ ਕੋਈ ਰਾਜ਼ੀ ਨਹੀਂ। ਥਿੰਦ ਸਾਹਿਬ, ਤੁਸੀਂ ਕਿਸੇ ਨੂੰ ਕਹੋ ਕਿ ਯਾਰ ਤੁਸੀਂ ਪਰਾਲੀ ਕਿਉਂ ਸਾੜੀ, ਗਲ ਨੂੰ ਆਉਂਦੇ ਆ। ਤੁਸੀਂ ਕਹੋ ਜੀ ਪਟਾਕੇ ਕਾਹਤੋਂ ਚਲਾਉਂਦੇ ਆ, ਗਲ ਨੂੰ ਆਉਂਦੇ ਆ। ਤੁਸੀਂ ਫੈਕਟਰੀ ਵਾਲੇ ਨੂੰ ਕਹੋ, ਡਾਂਗ ਮਾਰਨ ਨੂੰ ਫਿਰਦਾ ਸਿਰ ਦੇ ਵਿੱਚ। ਕੋਈ ਮੰਨ ਕੇ ਰਾਜ਼ੀ ਨਹੀਂ, ਸਾਰੇ ਐਂ ਗੱਲ ਕਰੀ ਜਾਣਗੇ ਬਾਹਰਲੇ ਮੁਲਕਾਂ ਦੇ ਵਿੱਚ ਪ੍ਰਦੂਸ਼ਣ ਨਹੀਂ ਹੁੰਦਾਗਾ, ਬਾਹਰਲੇ ਮੁਲਕਾਂ ਦੇ ਵਿੱਚ ਸਖਤੀ ਬਹੁਤ ਆ, ਇੱਥੇ ਸਾਰੇ ਗੰਦ ਪਾਉਂਦੇ ਜੀ।
ਤੇ ਬਾਕੀ ਹੁਣ ਪਹਿਲਾਂ ਸਰਪੰਚਾਂ ਨੇ ਸਹੁੰ ਚੁੱਕੀ, ਹੁਣ ਪੈਂਚਾਂ ਨੇ ਚੱਕਣੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਅੱਜ ਇਹ ਖਬਰ ਆਈ ਜੀ ਕਿ 19 ਤਰੀਕ ਨੂੰ ਪੰਜਾਬ ਦੇ ਵਿੱਚ ਨਵੇਂ ਚੁਣੇ ਗਏ ਪੰਚਾਂ ਨੇ ਸਹੁੰ ਚੁੱਕਣੀ ਆ। 19 ਜ਼ਿਲ੍ਹਿਆਂ ਦੇ ਪੰਚ, ਜਿਵੇਂ ਕਿ ਪਹਿਲਾਂ ਸਰਪੰਚਾਂ ਨੇ ਸਹੁੰ ਚੁੱਕੀ ਸੀ, ਹੁਣ 19 ਜ਼ਿਲ੍ਹਿਆਂ ਦੇ ਪੰਚਾਂ ਨੇ ਚੁੱਕਣੀ ਆ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ, ਉਹਨਾਂ ਥਾਵਾਂ ਦੇ ਉੱਤੇ ਬਾਅਦ ਦੇ ਵਿੱਚ ਚੋਣ ਜ਼ਾਬਤਾ ਹਟਾਏ ਜਾਣ ਤੋਂ ਬਾਅਦ ਸਹੁੰ ਸਰਪੰਚ ਤੇ ਪੰਚ ਚੁੱਕਣਗੇ। ਪਰ 19 ਤਰੀਕ ਨੂੰ, ਯਾਨੀ ਕਿ 19 ਨਵੰਬਰ ਨੂੰ ਸੰਗਰੂਰ ਦੇ ਵਿੱਚ ਜ਼ਿਲ੍ਹੇ ਦੇ ਪੰਚਾਂ ਨੂੰ ਸਹੁੰ ਚੁਕਾਉਣ ਦੇ ਸਮਾਗਮ ਦੇ ਵਿੱਚ ਭਗਵੰਤ ਮਾਨ ਸ਼ਾਮਲ ਹੋਣਗੇ। ਬਾਕੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖੋ ਵੱਖਰੇ ਮੰਤਰੀਆਂ ਦੀਆਂ ਡਿਊਟੀਆਂ ਲੱਗੀਆਂ ਜੀ।
ਤੇ ਕਿਹੜੇ ਸ਼ਹਿਰ ਦੀ ਮਿਊਨਿਸਪੈਲਿਟੀ ਦਾ ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ ਚੁਣਿਆ ਗਿਆ ਤੇ ਬੀਜੇਪੀ ਹਾਰੀ ਹੈ?
ਦਿੱਲੀ ਜੀ, ਦਿੱਲੀ, ਬਿਲਕੁਲ ਜੀ। ਦਿੱਲੀ ਰਾਜਧਾਨੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ ਜੀ ਮਹੇਸ਼ ਕੁਮਾਰ ਖਿੱਚੀ। ਖਿੱਚ ਕੇ ਰੱਖਿਆ ਕੰਮ ਉਹਨਾਂ ਨੇ। ਮਹੇਸ਼ ਕੁਮਾਰ ਖਿੱਚੀ ਨੇ ਜਿਹੜੇ, ਇਹ 3 ਵੋਟਾਂ ਦੇ ਫਰਕ ਨਾਲ ਜਿੱਤ ਗਏ ਆ। ਇਸ ਚੋਣ ਦੇ ਵਿੱਚ ਕੁੱਲ 265 ਵੋਟਾਂ ਪਈਆਂ। ਮਹੇਸ਼ ਕੁਮਾਰ ਖਿੱਚੀ ਨੂੰ ਕੁੱਲ 135 ਵੋਟਾਂ ਮਿਲੀਆਂ, ਪਰ ਇਹਨਾਂ ਦੀਆਂ 2 ਵੋਟਾਂ ਅਯੋਗ ਕਰਾਰ ਦਿੱਤੀਆਂ ਗਈਆਂ, ਯਾਨੀ ਕਿ 135 ਚੋਂ 2 ਕੱਢ ਕੇ 133 ਰਹਿ ਗਈਆਂ। ਇਹ ਮਹੇਸ਼ ਕੁਮਾਰ ਖਿੱਚੀ ਜਿਹੜੇ ਆ ਦੇਵਨਗਰ ਵਾਰਡ ਨੰਬਰ 84 ਤੋਂ ਕੌਂਸਲਰ ਆ ਦਿੱਲੀਓਂ, ਤੇ ਭਾਜਪਾ ਦੇ ਕਿਸ਼ਨ ਲਾਲ ਨੂੰ ਹਰਾਇਆ ਇਹਨਾਂ ਨੇ। ਉਹਨਾਂ ਨੂੰ 130 ਵੋਟਾਂ ਮਿਲੀਆਂ, ਇਹਨਾਂ ਨੂੰ 133 ਵੋਟਾਂ ਮਿਲੀਆਂ, ਯਾਨੀ ਕਿ ਦਿੱਲੀ ਮਿਊਨਿਸਪਲ ਕਾਰਪੋਰੇਸ਼ਨ ਦਿੱਲੀ ਦੇ ਮੇਅਰ ਆ ਜਿਹੜੇ, ਉਹ ਹੁਣ ਮਹੇਸ਼ ਕੁਮਾਰ ਖਿੱਚੀ ਹੈਗੇ।
ਤੇ ਜ਼ਿਮਨੀ ਚੋਣਾਂ ਦਾ ਪ੍ਰਚਾਰ ਕਿਵੇਂ ਚੱਲ ਰਿਹਾ ਜੀ?
ਪੂਰਾ ਜੀ ਗਾਲ ਦੁੱਪੜ ਵਾਲਾ, ਸਾਰੇ ਧੀ ਦੀ ਭੈਣ ਦੀ ਕਰੀ ਜਾਂਦੇ ਆ, ਕਿਸੇ ਨੂੰ ਕੋਈ ਮਰਿਆਦਾ ਦਾ ਨਹੀਂ ਪਤਾਗਾ, ਮੰਦੇ ਸ਼ਬਦ ਮੂੰਹ ਦੇ ਵਿੱਚੋਂ ਕੱਢਦੇ ਆ। ਬੜੀ ਗੰਦੀ ਗੱਲ ਆ, ਬੜੀ ਅਸਭਿਅਕ ਗੱਲਾਂ ਕੀਤੀਆਂ ਜਾ ਰਹੀਆਂ, ਵਿਕਾਸ ਦੀ ਕੋਈ ਵੀ ਗੱਲ ਨਹੀਂ। ਤਿੰਨ ਸਭ ਚਾਰੇ ਖੇਤਰਾਂ ਦੇ ਵਿੱਚ, ਭਾਵੇਂ ਡੇਰਾ ਬਾਬਾ ਨਾਨਕ ਹੋਵੇ, ਚੱਬੇਵਾਲ, ਬਰਨਾਲਾ, ਗਿੱਦੜਬਾਹਾ, ਚਾਰਾਂ ਦੇ ਵਿੱਚ ਕੋਈ ਵਿਕਾਸ ਦੀ ਗੱਲ ਨਹੀਂ, ਇੱਕ ਪੈਸੇ ਦੇ ਕੰਮ ਦੀ ਗੱਲ ਨਹੀਂ ਹੈਗੀ। ਬਸ ਜੋ ਮੂੰਹ ਦੇ ਵਿੱਚ ਆਉਂਦਾ ਠੋਕਲੇ ਛੱਡੀ ਤੁਰੀ ਜਾਂਦੇ ਆ, ਇੱਕ ਦੂਜੇ ਦੇ ਪੈਰ ਮਿੱਧੇ ਜਾ ਰਹੇ ਆ, ਮਾੜਾ ਚੰਗਾ ਕਿਹਾ ਜਾ ਰਿਹਾ, ਮੁੱਦੇ ਦੀ ਗੱਲ ਨਹੀਂ ਕੀਤੀ ਜਾ ਰਹੀ। 20 ਤਰੀਕ ਨੂੰ ਵੋਟਾਂ ਪੈਣੀਆਂ, 23 ਤਰੀਕ ਨੂੰ ਨਤੀਜੇ ਆ ਜਾਣੇ ਜੀ।
ਕੋਈ ਮੀਂਹ ਪੈਣ ਦੀ ਸੰਭਾਵਨਾ ਹੈ ਜੀ?
ਨਹੀਂ, ਫਿਲਹਾਲ ਤਾਂ ਮੌਸਮ ਵਿਭਾਗ ਨੇ ਗੱਲ ਕਹੀ ਹੈ ਜੀ ਕਿ ਆਉਂਦੇ 48 ਘੰਟਿਆਂ ਦੇ ਵਿੱਚ ਕੋਈ ਸੰਭਾਵਨਾ ਨਹੀਂ ਆ। ਰਾਤ ਠੀਕ ਹੁੰਦਾ ਮੌਸਮ, ਦਿਨ ਦੇ ਵੇਲੇ ਗਰਮ ਜਾਂ ਖੁਸ਼ਕ ਜਾਂ ਤਪਿਆ ਜਾ ਹੈਗਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਮਿਹਰਬਾਨੀ।
Thank you.
RED FM.